ਧੌਲੇ ਪਿੰਡ ਦੇ ਮਾਨਯੋਗ ਸ਼ਖਸੀਅਤਾਂ ਜਿਹੜੇ ਮੂਹਰੇ ਸਟੇਜ ਦੇ ਉੱਤੇ ਬੈਠੇ ਆ ਤੇ ਪਿਆਰੇ ਬੱਚਿਓ ਤੇ ਗੱਗੂ ਦੇ ਰਿਸ਼ਤੇਦਾਰ ਜਿੰਨੇ ਵੀ ਆਏ ਆ, ਪਹਿਲਾਂ ਤਾਂ ਸਾਰਿਆਂ ਨੂੰ ਤੁਹਾਨੂੰ ਇੱਥੇ ਜੀ ਆਇਆਂ ਆਖਿਆ ਜੀ।
ਜਿਹੜਾ ਦੇਖ ਲੈਂਦੇ ਬੱਸ ਜਾ ਕੇ ਜਿਹੜਾ ਲਾਈ ਚਲਾ।
ਸਾਰਿਆਂ ਦਾ ਬੜਾ ਧੰਨਵਾਦ, ਤੁਸੀਂ ਆਪਦਾ ਜਿਹੜਾ ਟਾਈਮ 'ਚ ਕੱਢ ਕੇ ਆਏ ਹੋ।
ਅੱਛਾ। ਵੀਡੀਓ ਬਣਾਉਣੀ ਬਾਅਦ ਚ ਕਰਨਗੇ ਪਰ ਇੱਕ ਕਰ।
ਔਰ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਅੱਜ ਆਪਣਾ ਜਿਹੜਾ ਇੱਥੇ ਇਕੱਠੇ ਹੋਏ ਆ, ਇਹਦਾ ਮਕਸਦ ਇਹ ਆ ਵੀ ਜਸਵੀਰ ਕੌਰ ਜੀ ਨੂੰ ਆਪਾਂ ਗੱਗੂ ਕਹਿੰਦੇ ਆ, ਇਹਨੇ ਇੱਥੇ ਆਪਦੀ ਬਹੁਤ ਮਿਹਨਤ ਕੀਤੀ ਆ। ਮਿਹਨਤ ਦੇ ਸਦਕਾ ਇਸੇ ਗਰਾਊਂਡ ਦੇ ਵਿੱਚ ਮਿਹਨਤ ਕਰਕੇ ਹੁਣ ਇਹ ਫੌਜ ਦੇ ਵਿੱਚ ਜਾ ਰਹੀ ਹੈ। ਉਹਦੇ ਸਨਮਾਨ ਦੇ ਵਿੱਚ ਆਪਾਂ ਸਾਰੇ ਅੱਜ ਇੱਥੇ ਇਕੱਠੇ ਹੋਏ ਆ। ਉਹ ਇੱਕ ਛੋਟਾ ਜਿਹਾ ਆਪਾਂ ਪ੍ਰੋਗਰਾਮ ਕੀਤਾ ਇਹਨਾਂ ਦੇ ਕੋਚ ਨੇ ਜਿਹੜੇ ਗੁਰਸੇਵਕ ਸਿੰਘ, ਕੇਵਲ ਸਿੰਘ, ਇਹਨਾਂ ਵੱਲੋਂ। ਇਹ ਕਹਿੰਦੇ ਵੀ ਸਾਨੂੰ ਬੜਾ ਮਾਣ ਹੈ ਇਸ ਗੱਲ ਦੇ ਉੱਤੇ ਕਿ ਆਪਣੇ ਕੋਈ ਪਿੰਡ ਦੀ ਕੁੜੀ ਆ, ਉਹ ਮਿਹਨਤ ਸਦਕਾ ਇਸ ਗਰਾਊਂਡ ਦੇ ਵਿੱਚੋਂ ਤਰੱਕੀ ਕਰਕੇ ਜਾ ਰਹੀ ਆ, ਤਾਂ ਕਿ ਉਹਦਾ ਜਿਹੜਾ ਹੋਰਾਂ ਨੂੰ ਵੀ ਜਿਹੜਾ ਦਾ ਸੁਭਾਅ ਬਣੇ, ਪਤਾ ਲੱਗੇ, ਹੌਸਲਾ ਹੋਵੇ ਵੀ ਇਹਨਾਂ ਇਸ ਖੇਤਰ ਦੇ ਵਿੱਚ ਵੀ ਆਪਾਂ ਮਿਹਨਤ ਕਰਕੇ ਬਹੁਤ ਅੱਗੇ ਲੰਘ ਸਕਦੇ ਹਾਂ। ਉਹਦਾ ਸਨਮਾਨ ਜਿਹੜਾ ਇੱਕ ਆਪਾਂ ਪ੍ਰੋਗਰਾਮ ਰੱਖਿਆ ਸਨਮਾਨ ਕਰਨ ਵਾਸਤੇ। ਹੁਣ ਮੈਂ ਸ਼ੁਰੂ ਦੇ ਵਿੱਚ ਇਹ ਕਹੂੰਗਾ ਕਿ ਸਰਦਾਰ ਗੁਰਸੇਵਕ ਸਿੰਘ ਜੀ ਨੂੰ ਕਿ ਉਹ ਗੱਗੂ ਦੇ ਹਾਰ ਪਾਉਣਗੇ। ਉਹ ਪਹਿਲਾਂ ਗੁਰਸੇਵਕ ਸਿੰਘ ਪਾਉਣਗੇ। ਉਹ ਕੁਲਦੀਪ ਸਿੰਘ ਨੂੰ ਵੀ ਬੇਨਤੀ ਹੈ ਵੀ ਉਹ ਵੀ ਗੱਗੂ ਦੇ ਆ ਕੇ ਹਾਰ ਪਾਉਣਗੇ। ਰਣਜੀਤ ਸਿੰਘ ਜੀ ਆ ਜਾਓ ਤੁਸੀਂ। ਇਹ ਰਣਜੀਤ ਸਿੰਘ ਨੇ ਧੂੜਕੋਟ ਤੋਂ, ਉਹ ਵੀ ਗੱਗੂ ਦੇ ਹਾਰ ਪਾਉਣਗੇ। ਲਾਸਟ ਵਿੱਚ ਬੇਨਤੀ ਆ ਕਿ ਗੱਗੂ ਦੇ ਦਾਦਾ ਜੀ ਨੂੰ, ਉਹ ਵੀ ਗੱਗੂ ਦੇ ਹਾਰ ਪਾਉਣਗੇ। ਆਪਣਾ ਗੱਗੂ ਦੇ ਨਾਨਾ ਚੇਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਵੀ ਉਹ ਵੀ ਹਾਰ ਪਾਉਣਗੇ।
ਹੁਣ ਆਪਾਂ ਇਹ ਤੋਂ ਪਹਿਲਾਂ ਕਿ ਆਪਾਂ ਜਿਹੜਾ ਇਹਨਾਂ ਬਾਰੇ ਦੋ ਦੋ ਸ਼ਬਦ ਕਹੀਏ ਸਾਰੇ, ਹੁਣ ਸਭ ਤੋਂ ਪਹਿਲਾਂ ਇੱਕ ਮੁੰਡਾ ਗਾ ਅਮਨਜੀਤ ਸਿੰਘ, ਇਹ 10ਵੀਂ ਕਲਾਸ ਦਾ ਕਾਲੇ ਕਿਆਂ ਤੋਂ, ਇਹ ਇੱਕ ਗੀਤ ਗਾਊਗਾ। ਇੱਥੇ ਮੇਰੇ ਕੋਲ ਕਿੱਥੇ ਇੱਥੇ ਖੜ੍ਹ ਕੇ ਗੀਤ ਗਾ ਲਾ ਯਾਰ। ਚੱਕ ਦੇ ਪੂਰੀ ਉੱਚੀ ਆਵਾਜ਼ ਦੇ ਵਿੱਚ ਗਾਉਣਾ ਨਾ।
ਡੂਢ ਕਿੱਲੇ ਵਿੱਚ ਕੋਠੀ ਦਿੱਤੀ ਠੋਕ ਨੀ, ਮੁੰਡਾ ਕਰਦਾ ਕੀ ਪੁੱਛਦੇ ਆ ਲੋਕ ਨੀ। ਡੂਢ ਕਿੱਲੇ ਵਿੱਚ ਕੋਠੀ ਦਿੱਤੀ ਠੋਕ ਨੀ, ਮੁੰਡਾ ਕਰਦਾ ਕੀ ਪੁੱਛਦੇ ਆ ਲੋਕ ਨੀ। ਖੜ੍ਹ ਖੜ੍ਹ ਵੇਖੇ ਦੁਨੀਆ, ਬਹਿ ਜਾ ਬਹਿ ਜਾ ਕਰਵਾ ਕੇ ਅਸੀਂ ਛੱਡੀ, ਨੀ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ, ਨੀ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ। ਲਾਣੇਦਾਰ ਨੂੰ ਮੈਂ ਕਹਿੰਦਾ ਦਿਲ ਰੱਖ ਤੂੰ, ਉਹ ਠੇਕੇ ਤੇ ਚੜਾ ਦੇ ਜਿੰਨੇ ਤੱਕ ਤੂੰ। ਮੈਨੂੰ ਦੇ ਦੇ ਤੂੰ ਕਬੀਲਦਾਰੀ ਆਪਣੀ, ਤੇਰਾ ਪੁੱਤ ਹੈਗਾ ਚਿੱਟੇ ਪਾ ਕੇ ਰੱਖ ਤੂੰ। ਚੜਾਤੀ ਰੂਬੀ ਕੌਣ ਬਾਪੂ ਨੂੰ, ਜਿਹਨੇ ਸਾਈਕਲਾਂ ਤੇ ਕੱਢਤੀ ਸੀ ਅੱਧੀ, ਨਹੀਂ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ, ਨਹੀਂ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ। ਜਿਹੜੇ ਛੱਡ ਗਏ ਸੀ ਰਾਜਾ ਪਛਤਾਉਂਦੇ ਆ, ਉਹ ਪੈਂਦਾ ਹੌਸਲਾ ਨੀ ਮਿਲਣਾ ਤਾਂ ਚਾਹੁੰਦੇ ਆ। ਪਾਸਾ ਵੱਟ ਕੇ ਪਰਾਂ ਸੀ ਹੋ ਕੇ ਲੰਘਦੇ, ਹੁਣ ਦੋਵੇਂ ਹੱਥ ਜੋੜ ਕੇ ਬੁਲਾਉਂਦੇ ਆ। ਏਰੀਏ ਦਾ ਮਾਣ ਦੱਸਦੇ ਸੀਗੇ, ਜਾਣਦੇ ਅਖਬਾਰ ਸਾਨੂੰ ਰੱਦੀ, ਨਹੀਂ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ, ਨਹੀਂ ਹੁੰਦੀ ਸੀ ਗਰੀਬੀ ਨਾ ਫਿਰੋ। ਅਸੀਂ ਮਾਰ ਕੇ ਚਪੇੜੇ ਘਰੋਂ ਕੱਢੀ।
ਹਾਂਜੀ ਵਾਹ, ਬਹੁਤ ਵਧੀਆ। ਅਮਨਜੀਤ ਸਿੰਘ ਨੇ ਬਹੁਤ ਵਧੀਆ, ਹਾਲਾਂਕਿ ਛੋਟਾ ਜਿਹਾ ਜਵਾਕ ਆ, ਫਿਰ ਵੀ ਬਹੁਤ ਸੋਹਣਾ ਗਾਇਆ। ਤੇ ਹੁਣ ਇਹ ਤੋਂ ਬਾਅਦ ਜਸਮੀਨ ਕੌਰ, ਇਹ ਵੀ ਇੱਕ ਜਿਹੜੀ ਛੋਟਾ ਗੀਤ ਆ, ਉਹ ਗਾਊਗੀ।
ਸਾਨੂੰ ਚੇਤੇ ਰਹਿਣੇ ਜਿਹੜੇ ਦਿਨ ਤੇਰੇ ਨਾਲ ਲੰਘੇ, ਰੱਬ ਅੱਗੇ ਅਰਦਾਸ ਹੈ ਮੇਰੀ ਆਵਣ ਚੰਗੇ। ਰੱਬ ਅੱਗੇ ਅਰਦਾਸ ਹੈ ਮੇਰੀ ਜਾਵਨ ਚੰਗੇ। ਤੂੰ ਜ਼ਿੰਦਗੀ ਦੀਆਂ ਰੇਸਾਂ ਵਿੱਚੋਂ ਸਭ ਤੋਂ ਜਾਵੇ ਮੂਹਰੇ, ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਜੋ ਉਮੀਦਾਂ ਤੇਰੇ ਉੱਤੇ ਮਾਪਿਆਂ ਨੇ ਸੀ ਲਾਈਆਂ, ਮਾਪਿਆਂ ਨੇ ਸੀ ਲਾਈਆਂ, ਸਾਡੀ ਤਾਂ ਅਰਦਾਸ ਹੈ ਤੇਰੀ ਦੁਨੀਆ ਹੋਣ ਕਮਾਈਆਂ, ਹੋਣ ਕਮਾਈਆਂ। ਦੂਰ ਹੋ ਕੇ ਤੂੰ ਤੋੜ ਨਾ ਦੇਵੀਂ ਆਪਣੇ ਰਿਸ਼ਤੇ ਗੂੜ੍ਹੇ, ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਹੋਵਨ ਪੂਰੇ। ਕਦੇ ਕਦੇ ਚੇਤੇ ਕਰ ਲਈ ਤੂੰ ਹੁੰਦੇ ਯਾਰ ਜ਼ਰੂਰੇ, ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਜਿੱਥੇ ਜਿੱਥੇ ਚੋਗ ਖਲਾਰੀ ਚੁਗਣਾ ਪੈਂਦਾ ਦਾਣਾ, ਤੈਨੂੰ ਅਰਜੀ ਰੋਕ ਲੈ ਖੁਦ ਨੂੰ ਆਖਰੀ ਪੈਣਾ ਖਾਣਾ, ਆਖਰੀ ਪੈਣਾ ਖਾਣਾ। ਕਦੇ ਕਦੇ ਚੇਤੇ ਕਰ ਲਈ ਤੂੰ ਹੁੰਦੇ ਯਾਰ ਜ਼ਰੂਰੇ, ਸਾਡੇ ਵੱਲੋਂ ਗੁੱਡ ਲੱਕ ਆ ਤੇਰੇ ਸੁਪਨੇ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋਵਨ ਪੂਰੇ। ਸਾਡੇ ਵੱਲੋਂ ਗੁੱਡ ਲੱਕ ਆ ਤੈਨੂੰ ਸੁਪਨੇ ਹੋ ਜਾਣ ਪੂਰੇ।
ਜਸਮੀਨ ਕੌਰ ਨੇ ਸਪੈਸ਼ਲ ਇਹਦੇ ਵਾਸਤੇ ਗੀਤ ਬਣਾਇਆ ਸੀਗਾ ਇਹ, ਤੇ ਬਹੁਤ ਵਧੀਆ ਜੀ। ਇੱਕ ਵਾਰੀ ਫਿਰ ਤਾੜੀਆਂ ਮਾਰੋ। ਬਹੁਤ ਹੀ ਵਧੀਆ, ਇਹਦੀ ਆਵਾਜ਼ ਵੀ ਕੁੜੀ ਦੀ ਬੜੀ ਸੋਹਣੀ ਹੈ। ਖਾਸ ਕਰਕੇ ਨਾ ਇਹਦਾ ਜਿਹੜਾ ਇਹ ਡੈਡੀ ਆ, ਉਹ ਬੜਾ ਸੋਹਣਾ ਕਵਿਤਾਵਾਂ ਗਾਉਂਦਾ। ਉਹਦਾ ਅਸਰ ਇਹਦੇ ਤੇ ਆ, ਕਿਉਂਕਿ ਘਰੇ ਇਹੋ ਜਿਹਾ ਮਾਹੌਲ ਹੁੰਦਾ, ਉਹਨਾਂ ਦੇ ਜ਼ਰੂਰ ਅਸਰ ਹੋ ਜਾਂਦਾ। ਹੁਣ ਇੱਕ ਮੁੰਡਾ ਜੀ ਬਲਕਰਨ ਸਿੰਘ, 8ਵੀਂ ਕਲਾਸ ਦਾ ਜੀ ਇਸ ਸਕੂਲ ਦਾ, ਉਹ ਇੱਕ ਛੋਟਾ ਜਿਹਾ ਗੀਤ ਆ, ਉਹ ਗਾਉਂਦਾ।
ਓ ਐਸੇ ਕਰਕੇ ਹਰ ਇੱਕ ਨੂੰ ਨਾ ਲਾਵਾਂ ਬੱਲੀਏ ਨੇੜੇ, ਆਉ ਰੱਬ ਹੀ ਬਣ ਕੇ ਬਹਿ ਜਾਂਦੇ ਆ ਤੈਨੂੰ ਲੱਗ ਜਾਣ ਜਿਹੜੇ। ਯਾਰਾਂ ਤੋਂ ਕਿੱਥੇ ਸੋਚ ਹੁੰਦਾ ਕੌਣ ਆਪਣਾ ਕੌਣ ਬਗਾਨਾ ਏ, ਜਿਹਨੂੰ ਲੋੜ ਹੁੰਦੀ ਹੱਥ ਫੜ ਲਏ ਆਪਣੇ, ਜਿਸ ਤਰ੍ਹਾਂ ਮੈਂ ਤੁਰਿਆ ਜਾਨਾ। ਕਿ ਕਿਸਮਤ ਮਿੱਤਰਾਂ ਦੀ ਚੰਗੀ ਬੱਲੀਏ, ਜਿਵੇਂ ਕੋਲੇ ਬੈਠ ਕੇ ਲਿਖਾਈ ਹੋਈ ਆ, ਕਿ ਲਿਖਤਾਂ ਚੋਂ ਜਾਂਦਾ ਨੀ ਮਟਾਇਆ ਮੁੜ ਕੇ, ਗੱਲ ਇੱਕੋ ਆ ਦਿਮਾਗ 'ਚ ਬਿਠਾਈ ਹੋਈ ਆ। ਕਿ ਭੀੜ ਵਿੱਚ ਤੁਰੇ ਨੀ ਪਹਿਲੇ ਦਿਨ ਤੋਂ, ਤਾਂ ਹੀ ਗੱਡੀ ਕੱਚੇ ਕੱਚੇ ਪਾਈ ਹੋਈ ਪੈਸੇ ਦਾ ਵੀ ਹੱਕ ਨੀ ਬਗਾਨਾ ਬੱਲੀਏ, ਅੱਜ ਤੱਕ ਜਿੰਨੀ ਕੁ ਕਮਾਈ ਹੋਈ ਆ। ਬੜੇ ਕਹਿੰਦੇ ਹੱਥ ਮਾਰ ਲੈ ਪੈਸੇ ਨੂੰ ਮਿੱਤਰਾ, ਮੈਂ ਕੀ ਕਰਨਾ ਰਕਾਨੇ, ਮੈਂ ਤਾਂ ਪਹਿਲੀ ਰਿਚ ਨੀ। ਗੱਲ ਅੱਖਾਂ ਵਿੱਚ ਪਾ ਕੇ ਕਰਾਂ ਫੇਸ ਤੇ ਕੁੜੇ, ਗੱਲ ਗੋਲ ਨੀ ਕਰੀਦੀ ਮਹਿਫਲਾਂ ਦੇ ਵਿੱਚ ਨੀ। ਬੜੇ ਮਿਲੇ ਚਾਹੁਣ ਵਾਲੇ ਮਿੱਤਰਾਂ ਨੂੰ ਬੱਲੀਏ, ਰਾਜ ਕਰਦੇ ਆ ਯਾਰਾਂ ਦੇ ਦਿਲਾਂ ਦੇ ਵਿੱਚ ਨੀ। ਉਹ ਫਿਕਰਾਂ ਦੇ ਮੋਟਰ ਤੇ ਸੌਂਦਾ ਬੱਲੀਏ, ਉਹ ਨੀਂਦ ਕਿੱਥੇ ਆਉਣੀ ਹੋਟਲਾਂ ਦੇ ਵਿੱਚ ਨੀ।
ਬਹੁਤ ਵਧੀਆ ਵੀ ਉਹਨਾਂ ਸੋਹਣਾ। ਤੇ ਹੁਣ ਗੁਰਸੇਵਕ ਸਿੰਘ ਜਿਹੜੇ ਇਹਨਾਂ ਦੇ ਕੋਚ ਰਹੇ ਨੇ, ਉਹ ਵੀ ਜਿਹੜਾ ਹੈਗਾ ਗੀਤ ਦੇ ਰੂਪ ਦੇ ਵਿੱਚ ਉਹ ਦੋ ਗੀਤ ਉਹਨਾਂ ਨੇ ਗਾਉਣੇ ਆ। ਤੇ ਉਹ ਪਹਿਲਾ ਗੀਤ ਆਪਦਾ ਕਰਨ ਜੀ ਸ਼ੁਰੂ। ਮਾਂ ਦੀ ਮਮਤਾ, ਗੀਤ ਦਾ ਨਾਮ ਮਾਂ ਦੀ ਮਮਤਾ। ਖੜੇ ਹੋ।
ਹੈ ਮਮਤਾ ਜੀ ਦੀ ਜਿਉਂਦੀ, ਹੈ ਮਮਤਾ ਜੀ ਦੀ ਜਿਉਂਦੀ, ਉਹਦੀ ਬਸਦੀ ਦੁਨੀਆ ਹੁੰਦੀ। ਮਾਂ ਰੁੱਖ ਪੂਰੇ ਦਾ ਪੂਰਾ ਹੈ, ਕੱਲੀ ਨਾ ਗੂੜ੍ਹੀ ਛਾਂ ਹੁੰਦੀ, ਕੱਲੀ ਨਾ ਗੂੜ੍ਹੀ ਛਾਂ ਹੁੰਦੀ। ਉਹਦੀਆਂ ਰਾਤਾਂ ਤੈਨੂੰ ਗਿੱਲੇ ਤੋਂ ਸੁੱਕੇ ਪਾਇਆ ਸੀ, ਨਾਰ ਨਾਰ ਚੋਂ ਅੰਮ੍ਰਿਤ ਸਿੰਮਿਆ ਤੈਨੂੰ ਦੁੱਧ ਚੁੰਘਾਇਆ ਸੀ। ਤੇਰੇ ਲਈ, ਤੇਰੇ ਲਈ ਤੇਰੀ ਮਾਂ ਦੀ ਹਰ ਵੇਲੇ ਹਾਂ ਹੁੰਦੀ। ਮਾਂ ਰੁੱਖ ਪੂਰੇ ਦਾ ਪੂਰਾ, ਕੱਲੀ ਨਾ ਗੂੜ੍ਹੀ ਛਾਂ ਹੁੰਦੀ। ਪਹਿਲ ਪਲਾਂਘਾ ਪੁੱਟਦਾ ਪੁੱਟਦਾ ਹੱਸਦਾ ਹੱਸਦਾ ਡਿੱਗ ਪਿਆ, ਅੰਬਰਾਂ ਜਿੱਡਾ ਹੌਂਕਾ ਭਰਿਆ, ਮਾਂ ਦਾ ਸੀਨਾ ਹੌਲ ਗਿਆ। ਕੌਣ ਉਠਾ ਕੇ ਸੀਨੇ ਲਾਉਂਦਾ ਉਹ ਗੱਗੂਆ, ਕੌਣ ਉਠਾ ਕੇ ਸੀਨੇ ਲਾਉਂਦਾ, ਜੇ ਨਾ ਤੇਰੇ ਕੋਲੇ ਤੇਰੀ ਮਾਂ ਹੁੰਦੀ। ਮਾਂ ਰੁੱਖ ਪੂਰੇ ਦਾ ਪੂਰਾ, ਕੱਲੀ ਨਾ ਗੂੜ੍ਹੀ ਛਾਂ ਹੁੰਦੀ। ਇੱਥੇ ਉੱਥੇ ਦੋਹੀ ਜਹਾਨੀ ਪਾਕ ਪਵਿੱਤਰ ਸੁੱਚੀ ਏ, ਲੋਕੀ ਆਖਣ ਰੱਬ ਦਾ ਨਾਂ ਇਹ ਰੱਬ ਨਾਲੋਂ ਉੱਚੀ ਏ। ਕਿਵੇਂ ਤੂੰ ਜੱਗ ਤੇ ਆਉਂਦਾ ਗੱਗੂਆ, ਕਿਵੇਂ ਤੂੰ ਜੱਗ ਤੇ ਆਉਂਦਾ ਗੱਗੂਆ, ਜੇ ਤੇਰੀ ਮਾਂ ਬੰਸੋ ਨਾ ਹੁੰਦੀ। ਮਾਂ ਰੁੱਖ ਪੂਰੇ ਦਾ ਪੂਰਾ ਹੈ, ਕੱਲੀ ਨਾ ਗੂੜ੍ਹੀ ਛਾਂ ਹੁੰਦੀ, ਕੱਲੀ ਨਾ ਗੂੜ੍ਹੀ ਛਾਂ ਹੁੰਦੀ।